ਮਨੁੱਖ ਆਪਣੀ ਅਸਲੀਅਤ ਨੂੰ, ਆਪਣੇ ਅਸਲੇ ਨੂੰ ਸਮਝਦਾ ਨਹੀਂ ਕਿ ਮੈਂ ਅਸਲ ਵਿੱਚ ਕੀ ਹਾਂ। ਜਿਵੇਂ ਕੋਈ ਹੀਰਾ ਪਹਾੜਾਂ ਦੇ ਵਿੱਚ, ਪੱਥਰਾਂ ਦੇ ਵਿੱਚ, ਕੋਲੇ ਦੇ ਵਿੱਚ ਪਿਆ ਆਪਣੇ ਆਪ ਨੂੰ ਪੱਥਰਾਂ ਦਾ ਰੂਪ ਸਮਝੇ, ਕੋਲੇ ਦਾ ਰੂਪ ਸਮਝੇ, ਪਰ ਉਹ ਕੋਲਾ ਜਾਂ ਪੱਥਰਾਂ ਦਾ ਰੂਪ ਨਹੀਂ ਹੁੰਦਾ। ਹੀਰਾ ਬਹੁਤ ਕੀਮਤੀ ਹੁੰਦਾ ਏ। ਇਸੇ ਤਰ੍ਹਾਂ ਮਨੁੱਖ ਦੀ ਜੋ ਅਸਲੀਅਤ ਹੈ, ਮਨੁੱਖ ਦਾ ਜੋ ਸਰੂਪ ਹੈ, ਇਹ ਪਰਮਾਤਮਾ ਦਾ ਹੈ, ਇਹ ਵਾਹਿਗੁਰੂ ਦੀ ਅੰਸ਼ ਹੈ। ਪਰ ਜਦੋਂ ਇਨਸਾਨ ਮੈਂ ਮੇਰੀ ਦੇ ਵਿੱਚ ਪਿਆ ਰਹਿੰਦਾ ਏ, ਹਉਮੈ ਵਿੱਚ ਪਿਆ ਰਹਿੰਦਾ ਏ, ਤੇ ਇਹਨੂੰ ਆਪਣਾ ਅਸਲ ਸਰੂਪ, ਆਤਮਿਕ ਸਰੂਪ ਦਿਸਦਾ ਨਹੀਂ ਕਿ ਮੈਂ ਅਸਲ ਵਿੱਚ ਪ੍ਰਮਾਤਮਾ ਦਾ ਹੀ ਰੂਪ ਹਾਂ, ਜਿਸ ਨੂੰ ਮਹਾਰਾਜ ਕਹਿੰਦੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਜੋਤ ਦਾ ਰੂਪ ਹੈ। ਪਰ ਜਦੋਂ ਹਉਮੈ ਕਰਦਾ ਹੈ, ਮੇਰੀ ਮੇਰੀ ਕਰਦਾ ਹੈ, ਤੇ ਜਿਹੜਾ ਇਹਦਾ ਅਸਲ ਅੰਦਰ ਅਸਲ ਆਪਾ ਹੈ ਉਹ ਢਕਿਆ ਰਹਿੰਦਾ ਹੈ। ਭਾਈ ਵੀਰ ਸਿੰਘ ਜੀ ਨੇ ਬੜਾ ਸੋਹਣਾ ਸੁੰਦਰ ਫਰਮਾਇਆ ਹੈ, ਹੇ ਮੇਰੀ ਅਸਲੀ ਅਸਲੀਅਤ, ਹੇ ਮੇਰੀ ਆਤਮਾ, ਹੇ ਮੇਰੀਏ ਜਿੰਦੇ, ਤੂੰ ਪਰਮਾਤਮਾ ਦਾ ਰੂਪ ਹੈ, ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮਿਲਣਾ ਕਰ। ਜਿਹੜਾ ਉੱਪਰ ਤੂੰ ਮੈਂ ਮੇਰੀ ਦਾ ਕੱਪੜਾ ਚਾਦਰ ਪਾਈ ਹੈ, ਇਸ ਨੂੰ ਉੱਪਰੋਂ ਲਾਹ ਦੇ। ਹੋ ਸਕਦਾ ਹੈ ਕਿ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਤੇਰੇ ਤੇ ਖੁਸ਼ ਹੋ ਕੇ ਤੈਨੂੰ ਆਪਣੇ ਨਾਲ ਮਿਲਾ ਲਵੇ। ਉਹ ਲਿਖਦੇ ਨੇ, ਹੇ ਅਸਲੀਅਤ ਮੈਂ ਮੇਰੀ ਦੀ, ਕਦੇ ਤਾਂ ਇਸ ਤੋਂ ਨਿਖੜਿਆ ਕਰ, ਲਾਹ ਕੇ ਉੱਪਰੋਂ ਓਪਰੇ ਕੱਪੜੇ, ਰੰਗ ਆਪਣੇ ਨਿਖਰਿਆ ਕਰ। ਹੇ ਅਸਲੀਅਤ ਮੈਂ ਮੇਰੀ ਦੀ, ਕਦੇ ਤਾਂ ਇਸ ਤੋਂ ਨਿਖੜਿਆ ਕਰ, ਲਾਹ ਕੇ ਉੱਪਰੋਂ ਓਪਰੇ ਕੱਪੜੇ, ਰੰਗ ਆਪਣੇ ਨਿਖਰਿਆ ਕਰ। ਮਤਾਂ ਕਿਤੇ ਉਹ ਅਸਲਾ ਮਾਲਕ ਰੀਝ ਪਵੇ ਤੈਂ ਨਿਖਰੀ ਤੇ, ਮਾਰ ਲਵੇ ਕੋਈ ਜੱਫਾ ਤੈਨੂੰ, ਜੱਫੀਓਂ ਫੇਰ ਨਾ ਨਿਕਲਿਆ ਕਰ। ਮਾਰ ਲਵੇ ਕੋਈ ਜੱਫਾ ਤੈਨੂੰ, ਜੱਫੀਓਂ ਫੇਰ ਨਾ ਨਿਕਲਿਆ ਕਰ। ਰੱਬ ਕਿਰਪਾ ਕਰੇ, ਇਨਸਾਨ ਨੂੰ ਆਪਣੀ ਅਸਲੀਅਤ ਦੀ ਸਮਝ ਪੈ ਜਾਵੇ, ਉੱਪਰੋਂ ਮੈਂ ਦੇ ਹਉਮੈ ਦੇ ਕੱਪੜੇ ਲਾਹ ਕੇ ਇਹ ਨਿਖਰ ਪਵੇ। ਭੁੱਲਾਂ।